ਕਿੱਡੇ ਕਿੱਡੇ ਪਹਾੜ ਆ ਇਹ। ਇਹਦੇ ਲਾਈਟਾਂ ਵੀ ਚੱਲਦੀਆਂ, ਇਹ ਸ਼ਾਇਦ ਵੱਡੀ ਜ਼ਿਆਦਾ ਉਦੋਂ। ਬਾਕੀ ਦੇਖਦੇ ਆ ਅੰਦਰ ਜਾ ਕੇ। ਚੈੱਕ ਕਰੋ ਮਾੜਾ ਜਿਹਾ ਮਿੱਤਰੋ, 60 12ਵਾਂ ਚ ਗੁਫਾ 'ਚ ਅੰਦਰ ਲਿਆਈ ਆਪਾਂ। ਪਹਿਲਾਂ ਟਿੱਬਿਆਂ 'ਚ ਲੈ ਕੇ ਗਏ, ਹੁਣ ਪਹਾੜੀ ਇਲਾਕੇ 'ਚ ਲਿਆਏ ਇਹਨੂੰ। ਇਹ ਝੋਟਾ ਕਿਤੇ ਦਬਦਾ ਕਹਿੰਦੇ। ਸਵਾਗਤ ਹੈ ਮਿੱਤਰੋ ਤੁਹਾਡਾ 12ਵੇਂ ਦਿਨ ਦੇ ਵਲੌਗ ਦੇ ਵਿੱਚ। ਤੇ ਰਾਤ ਮਿੱਤਰੋ ਆਪਾਂ ਇੱਥੇ ਰੁਕੇ ਸੀਗੇ, ਆਹ ਲੋਕੇਸ਼ਨ ਆ ਲక్ష్ਮੀ ਹੋਟਲ। ਤੇ ਇੱਥੇ ਸੌਂਫ ਦੀ ਖੇਤੀ ਵੀ ਆ, ਉਹਦੇ ਸਾਹਮਣੇ ਦੇਖ ਸਕਦੇ ਹੋ, ਉਹ ਸਾਹਮਣੇ ਸੌਂਫ ਦੀ ਖੇਤੀ ਹੈ ਜੀ। ਤੇ ਬਾਕੀ ਅੱਗੇ ਚੱਲਦਾ ਜੀ, ਅਪਡੇਟ ਦਿੰਦੇ ਤੁਹਾਨੂੰ। ਮਾਊਂਟ ਆਬੂ ਦਾ ਹੀ ਸ਼ਾਇਦ ਹੀ ਆ ਅੱਗੇ, ਕਿਉਂਕਿ ਉਧਰ ਸੜਕਾਂ ਵਾਲੀਆਂ ਖਰਾਬ ਆ। ਜਿਹੜੀ ਆਹ ਸੜਕ ਹੈ ਇਹ ਵੀ 40-50 ਕਿਲੋਮੀਟਰ ਤੱਕ ਖਰਾਬ ਆ। ਆਹ ਦੇਖੋ ਐਂ ਪੱਥਰ ਜਿਹੀ ਵਾਲੀ ਸਾਰੀ। ਦੇਖਦੇ ਹਾਂ ਬਾਕੀ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਸਟਾਰਟ ਕਰ ਲਿਆ ਟਰੈਕਟਰ, ਗਰਮ ਹੋਈ ਜਾਂਦਾ ਤੇ ਚੱਲਦੇ ਹਾਂ ਆਪਾਂ, ਦਿੰਦੇ ਹੀ ਅਪਡੇਟ ਅੱਗੇ ਦੀ। ਸੜਕ ਚੈੱਕ ਕਰੋ ਮਿੱਤਰੋ, ਜਿਹੜੇ ਰੂਟ ਤੇ ਜਾ ਰਹੇ ਹਾਂ ਅਸੀਂ ਅੱਜ, ਦੇਖੋ ਕਿੰਨੀ ਟੁੱਟੀ ਆ। ਇਹ ਤਾਂ ਸਾਡਾ ਬਦਲਾ ਲੈ ਲਿਆ ਜਾਵਾਂ ਜੀ। ਲਿੰਕ ਰੋਡ ਆ ਇਹ, 35-40 ਕਿਲੋਮੀਟਰ ਤੇ ਆ ਕੇ ਰੋਡ ਚੜੂਗਾ ਕਹਿੰਦੇ। 35-40 ਕਿਲੋਮੀਟਰ ਭਾਵੇਂ ਵੱਡਾ ਰੋਡ ਵਗ ਜਾਓ, ਉਹ ਵੀ ਟੁੱਟੇਗਾ। ਜਿਹੜਾ 4 ਲਾਈਨ ਤੇ ਚੜਾਂਗੇ ਆਪਾਂ ਜੋਧਪੁਰ ਵਾਲੀ ਤੇ। ਚੱਲਦੇ ਅੱਗੇ ਅੱਗੇ ਦਿੰਦੇ ਅਪਡੇਟ। ਉਦੈਪੁਰ ਜਾ ਰਹੇ ਹਾਂ ਜੀ ਅੱਜ, ਦੇਖੋ ਦੇਖਦੇ ਅੱਜ ਕਿੱਥੋਂ ਕੁ ਤੱਕ ਪਹੁੰਚ ਸਕਦੇ ਹਾਂ। ਉਦੈਪੁਰ ਦਾ ਅਸੀਂ ਲੋਕੇਸ਼ਨ ਲਾਈ ਹੋਈ 170-80 ਕਿਲੋਮੀਟਰ ਆ। ਚੈੱਕ ਕਰੋ ਮਾੜਾ ਜਿਹਾ ਬੋਰਡ। ਉਹ ਜੀ ਆਪਣਾ ਨਾਲ ਪਰੌਠਾ ਚੱਲ ਰਿਹਾ, ਨਾਲ ਦਹੀਂ, ਨਾਲ ਮਿਰਚ। ਤੇ ਟੇਸਟ ਦੇਖੋ ਮਿੱਤਰੋ, ਪਰੌਠਾ ਦੇਖੋ ਕਿੱਡਾ ਬਣਾਇਆ ਹੋਇਆ। ਚੈੱਕ ਕਰੋ ਮਾੜਾ ਜਿਹਾ ਪਰੌਠਾ, 80 ਰੁਪਈਏ ਦਾ ਪਰੌਠਾ ਹੈ, ਦੇਖੋ ਕਿੱਡਾ ਬਣਾਇਆ, ਦੇਖੋ ਕਿਆ ਬਾਤ ਹੈ, ਸਵਾਦ ਆ ਜੂ ਮਿੱਤਰੋ ਅੱਜ ਤਾਂ ਖਾਣ ਦਾ। ਦਹੀਂ ਦੀ ਕੌਲੀ ਫੁੱਲ, ਨਾਲ ਹਰੀ ਮਿਰਚ ਦਾ ਅਚਾਰ, ਤੜਕਾ ਲੱਗਿਆ ਹੋਇਆ ਇਹਨੂੰ। ਇੱਧਰ ਵੀ ਸੇਮ ਹੀ ਆ। ਸਾਹਮਣੇ ਲੱਗਦਾ ਆਪਣਾ ਟਰੈਕਟਰ ਉਹ ਖੜਾ। ਤੇ ਅੱਗੇ ਚੱਲਦੇ ਆਪਾਂ ਉਦੈਪੁਰ ਵੱਲ, ਅੱਗੇ ਦੀ ਆਪਾਂ ਰੇਟ ਦਿੰਦੇ ਤੁਹਾਨੂੰ। ਖਾ ਲਈ ਮਿੱਤਰੋ ਰੋਟੀ। ਲਓ ਵੀ ਮਿੱਤਰੋ, ਹੁਣ ਆਪਾਂ ਹੋ ਗਏ ਆ ਪਹਾੜੀ ਇਲਾਕੇ 'ਚ ਐਂਟਰ। ਤੇ ਇੱਧਰਲੀ ਜਗ੍ਹਾ ਹੈਗਾ ਸਰੋਹੀ ਸ਼ਹਿਰ, ਤੇ ਇੱਧਰ ਹੈਗਾ ਉਦੈਪੁਰ। ਅਸੀਂ ਜਾਣਾ ਉਦੈਪੁਰ ਨੂੰ। ਤੇ ਚੈੱਕ ਕਰੋ ਮਾੜੇ ਜਿਹੇ ਪਹਾੜ ਮਿੱਤਰੋ। ਆਹ ਦੇਖੋ ਟਰੈਕਟਰ ਲੋਡ ਨਾ ਪੂਰੇ ਲੱਦੇ ਰਿੰਗਦੇ ਤੁਰੇ ਆਉਂਦੇ ਆ। ਇੱਧਰ ਆਪਣੇ ਨਾਲ 60 ਖੜਾ, ਸਾਹਮਣੇ ਵੀ ਪਹਾੜੀ ਇਲਾਕਾ ਹੈਗਾ। ਦੇਖੋ ਆਹ ਦੇਖੋ ਡੀਆਈ ਕਿਵੇਂ ਰਿੰਗਦਾ ਆਉਂਦਾ। ਦੇਖੋ 585 ਆ, ਨਾਲੇ ਮਿੱਟੀ ਦਾ ਭਰਿਆ ਤਾਂ ਕਰਕੇ ਰਿੰਗਦਾ ਪੂਰਾ ਲੋਡ ਵਾਲਾ। ਚੜਾਈ ਹੈ ਨਾ ਇੱਕਦਮ। ਪਿੱਛੇ ਨੂੰ ਚੈੱਕ ਕਰੋ ਮਾੜੀ ਰੋਡ।
ਚੈੱਕ ਕਰੋ ਮੇਰੇ ਵੀਰੇ, ਚੈੱਕ ਦੇ ਫੁੱਲ ਰੇਸ ਤੇ ਜਾਂਦਾ ਨਾਲੇ ਉਹ ਪੂਰਾ। ਪਹਾੜੀ ਇਲਾਕਾ ਦਾ ਫਿਰ ਪਹਾੜੀ ਇਲਾਕਾ ਹੀ ਹੁੰਦਾ। ਬਾਕੀ ਦਿੰਦੇ ਰਵਾਂਗੇ ਅੱਗੇ ਦੀ ਅਪਡੇਟ ਜੀ। ਚੈੱਕ ਕਰੋ ਸਾਰੇ ਪਾਸੇ ਪਹਾੜੀ ਪਹਾੜ। ਜ਼ਿਆਦਾਤਰ ਤਾਂ ਅਸੀਂ ਟਿੱਬਿਆਂ ਵੱਲ ਫਿਰਦੇ ਰਹੇ ਹਾਂ, ਅੱਜ ਅਸੀਂ ਪਹਾੜੀ ਇਲਾਕੇ 'ਚ ਐਂਟਰ ਹੋਏ ਹਾਂ। ਤੇ ਹੁਣ ਤੁਹਾਨੂੰ ਪਹਾੜੀ ਇਲਾਕੇ ਦੀਆਂ ਵੀਡੀਓ ਦੇ ਪੱਥਰ ਦੇਖੋ ਮਾੜੇ ਕਿੱਡੇ ਕਿੱਡੇ ਪਏ ਆ, ਦੇਖੋ ਪੀਸ ਆਹ ਹੁੰਦੇ ਆ ਪਹਾੜੀ ਇਲਾਕੇ 'ਚ ਅੜੇ ਅੜੇ ਟੁਕੜੇ। ਹਜੇ ਤਾਂ ਅਸੀਂ ਚੜ੍ਹਾਈ ਚੜ੍ਹੀ ਆ ਇੱਕ ਤਰ੍ਹਾਂ ਦਾ ਕਹਿਣ ਦਾ ਬਾਬਾ, ਅੱਗੇ ਅੱਗੇ ਜਾਂਦਾ। ਸਾਹਮਣੇ ਦੀ ਦੇਖੋ ਪਹਾੜੀ ਕਿੱਡੀ ਵੱਡੀ ਆ ਉਹ। ਇੱਧਰ ਵੀ ਸੇਮ ਆਈ ਆ, ਮੈਂ ਤੁਹਾਨੂੰ ਚੜ੍ਹ ਕੇ ਵੀ ਦਿਖਾਉਣਾ ਇੱਕ ਥਾਂ। ਇੱਥੇ ਰੋਡ ਬਣੇ ਹੋਏ ਆ ਦੋ, ਇੱਕ ਰੋਡ ਆ, ਆਹ ਰੋਡ ਆਪਾਂ ਜਾ ਰਹੇ ਆ। ਲਓ ਜੀ ਪਹਾੜੀ ਤੇ ਚੜ੍ਹ ਕੇ ਦਿਖਾਉਣਾ ਤੁਹਾਨੂੰ ਮੈਂ, ਚੈੱਕ ਕਰੋ ਮਾੜਾ ਜਿਹਾ ਐਡੇ ਐਡੇ ਪੀਸ। ਉਹ ਦੇਖੋ ਜੀ ਸਾਹਮਣੇ ਪਹਾੜ ਕਿੱਡੇ ਕਿੱਡੇ, ਕਿਆ ਬਾਤ ਹੈ। ਹਾਂਜੀ, ਅਸੀਂ ਰੋਡ ਤੋਂ ਲੰਘੇ ਜਾਂਦੇ ਸੀਗੇ, ਸਾਨੂੰ ਦੱਸ ਪਈ ਸੀਗੀ ਇੱਥੇ ਬਣਿਆ ਹੋਇਆ ਇੱਕ ਜੈਨ ਮੰਦਿਰ ਜੀ। ਤੇ ਅਸੀਂ ਇੱਧਰ ਉਦੈਪੁਰ ਜਾ ਰਹੇ ਸੀਗੇ, ਸਾਨੂੰ ਰਸਤੇ 'ਚ ਕਹਿੰਦੇ ਵੀ ਉੱਥੇ ਜੈਨ ਮੰਦਿਰ ਬਣਿਆ ਹੋਇਆ। ਉਦੈਪੁਰ ਹੈਗਾ ਇੱਥੋਂ ਨਾ ਵਾਲਾ 100 ਪਲੱਸ ਕਿਲੋਮੀਟਰ ਆ। ਤੇ ਆਹ ਸਾਹਮਣੇ ਦੇਖੋ ਮੰਦਿਰ ਕਿੰਨਾ ਵਧੀਆ ਬਣਿਆ ਹੋਇਆ, ਪੌੜੀਆਂ ਪੂੜੀਆਂ ਲਾ ਕੇ। ਜਿਹੜੇ ਸਾਧੂ ਸੀਗੇ ਜੀ ਮੰਦਿਰ ਦੇ, ਉਹ ਇੱਥੇ ਵੀ ਸਮਾਧੀ ਕਰਦੇ ਹੁੰਦੇ ਸੀ। ਦੇਖੋ ਜੀ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ, ਚੈੱਕ ਕਰੋ ਜੀ। ਉੱਪਰ ਵੀ ਇਹਨੇ ਪੂਰੀ ਪਹਾੜੀ ਉੱਪਰ ਰਿਹਾਇਸ਼ ਬਣੀ ਹੋਈ ਸੀਗੀ ਪਹਿਲਾਂ ਦੀ। ਤੇ ਜਿਹੜਾ ਪੁਰਾਣਾ ਮੰਦਿਰ ਉਹ ਸਾਹਮਣੇ ਹੈ ਜੀ। ਮੇਨ ਮੰਦਿਰ ਉਹ ਸੀ ਪਹਿਲਾਂ ਪੁਰਾਣਾ, ਹੁਣ ਆਹ ਨਵਾਂ ਮੰਦਿਰ ਬਣਾਇਆ ਹੋਇਆ ਇਹਨਾਂ ਨੇ। ਇਹ ਦੇਖੋ ਜੀ, ਇੱਕ ਇੱਧਰ ਹੈਗਾ ਜੀ ਮਹਾਂਵੀਰ ਦਾ ਮੰਦਿਰ। ਇੱਧਰ ਬਿਲਡਿੰਗਾਂ ਨਵੀਆਂ ਤਿਆਰ ਹੋਈ ਜਾਂਦੀਆਂ ਜੀ। ਇੱਧਰ ਦੇਖੋ ਜੀ, ਸਾਰੀਆਂ ਇੱਧਰ ਬਿਲਡਿੰਗਾਂ ਨਵੀਆਂ ਤਿਆਰ ਹੋ ਰਹੀ। ਕੋਈ ਦੇਖੋ ਸਾਹਮਣੇ ਉਹ ਹੈਗੀ ਪਹਾੜੀ, ਪਹਿਲਾਂ ਵੀ ਉੱਥੇ ਪਾਠ ਪੂਜਾ ਕਰਦੇ ਰਹੇ ਆ ਮੰਦਿਰ ਦੀ। ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਇਹ ਮੰਦਿਰ ਸੀਗਾ ਵੀ ਜ਼ਿਆਦਾਤਰ ਸਮਾਧੀ ਪਹਿਲਾਂ ਉਹ ਜਗ੍ਹਾ ਉੱਪਰ ਰਹਿੰਦੇ ਹੁੰਦੇ ਸੀ ਸ਼ਾਂਤ ਥਾਂ 'ਚ। ਫਿਰ ਇਹਨਾਂ ਪੁਰਾਣਾ ਮੰਦਿਰ ਬਣਿਆ ਹੋਇਆ ਸੀਗਾ ਜੀ, ਤੇ ਹੁਣ ਇਹਨਾਂ ਨੇ ਨਵਾਂ ਮੰਦਿਰ ਤਿਆਰ ਕਰਿਆ ਹੋਇਆ। ਚੈੱਕ ਕਰੋ ਜੀ, ਇੱਧਰ ਨਵੀਆਂ ਬਿਲਡਿੰਗਾਂ ਬਣੀ ਜਾਂਦੀਆਂ। ਬਾਕੀ ਟੂਰਿਸਟ ਕਾਫੀ ਆ ਰਹੇ ਇੱਥੇ। ਇਹ ਮਾਤਾ ਜੈਨ ਮੰਦਿਰ ਹੈ ਜੀ, ਸ਼੍ਰੀ ਮਹਾਵੀਰੀ ਸਵਾਮੀ ਮੰਦਿਰ। ਕਰੋ ਜੀ ਚੈੱਕ। ਜ਼ਿਆਦਾਤਰ ਇੱਧਰ Rajasthan 'ਚ ਜੈਨ ਮੰਦਿਰ ਜ਼ਿਆਦਾ ਬਣੇ ਹੋਏ ਆ। ਬਾਕੀ ਜਿਹੜੀ ਮੀਨਾਕਾਰੀ ਉਹ ਬਹੁਤ ਬਰੀਕੀ ਨਾਲ ਬਣਿਆ ਹੋਇਆ ਜੀ। ਮੰਦਿਰ ਇਹ ਕਾਫੀ ਸਾਲ ਪੁਰਾਣਾ, ਬਹੁਤ ਹੀ ਜ਼ਿਆਦਾ ਕਾਫੀ, ਦੇਖ ਸਕਦੇ ਹੋ ਜੀ। ਬਹੁਤ ਵਧੀਆ ਬਣਿਆ ਹੋਇਆ, ਬਹੁਤ ਸ਼ਾਂਤ ਜਗ੍ਹਾ ਜੀ।
ਲਓ ਜੀ, ਸਾਹਮਣੇ ਉੱਪਰ ਵੀ ਇਹਨੇ ਪਹਿਲਾਂ ਮੰਦਿਰ ਬਣਿਆ ਹੋਇਆ ਪੁਰਾਣਾ। ਤੇ ਹੁਣ ਜਿਹੜਾ ਆਹ ਬਰਾਂਡੇ ਤੁਸੀਂ ਦੇਖ ਰਹੇ ਹੋ, ਅੱਗੇ ਕਮਰੇ ਤੇ ਪੁਰਾਣੀ ਹੈਗੇ, ਅੱਗੋਂ ਇਹਨੂੰ ਪਲਾਸਟਰ ਪਲੂਸਟਰ ਕਰਕੇ ਰੀਮੋਡਲ ਵੀ ਮੋਡੀਫਾਈ ਕਰ ਰਿਹਾ ਕਮਰਿਆਂ ਨੂੰ ਸਾਰਿਆਂ ਨੂੰ। ਇਹਨਾਂ ਦਾ ਡਿਜ਼ਾਈਨ ਜਿਹੜਾ ਉਹ ਚੇਂਜ ਕਰਤਾ ਉੱਪਰੋਂ। ਦੇਖੋ ਜੀ, ਆਹ ਸਾਰਾ ਵਿਊ ਇਹਦਾ। ਲਓ ਜੀ, ਕਰੋ ਪਹਾੜੀ ਇਲਾਕੇ ਦੇ ਕਰਾਂ ਦਰਸ਼ਕੋ ਦਰਸ਼ਨ। ਦੇਖੋ ਕਿੰਨੇ ਘੈਂਟ ਇਲਾਕਾ ਯਾਰ, ਬੜਾ ਠੰਡਾ ਇੱਧਰ ਸਕੂਨ ਮਿਲਦਾ ਆ ਕੇ। ਹੁਣ ਅਸੀਂ ਇੱਥੋਂ ਉਦੈਪੁਰ ਨੂੰ ਜਾ ਰਹੇ ਹਾਂ। ਉਦੈਪੁਰ ਹੈਗਾ ਤੋਂ 90-92 ਕਿਲੋਮੀਟਰ ਰਹਿ ਗਿਆ ਤੇ ਅੱਗੇ ਚੱਲਦੇ ਹਾਂ ਜਿੱਥੋਂ ਤੱਕ ਅੱਜ ਜਾਇਆ ਗਿਆ। ਤੇ ਚੈੱਕ ਕਰੋ ਮਾੜਾ ਜਿਹਾ ਮਿੱਤਰੋ, 4 ਲਾਈਨ ਰੋਡ ਆ ਇਹ। ਟਾਵਰ ਵੀ ਸਾਹਮਣੇ ਆ, ਨਹੀਂ ਪਤਾ 4G ਕਿ 5G ਤੇ ਚੈੱਕ ਨਹੀਂ ਮੈਂ ਹਜੇ ਕਰਿਆ, 4G ਹੋਊ ਮੇਰੇ ਹਿਸਾਬ ਨਾਲ। ਤੇ ਯਾਰ ਪਹਾੜੀ ਇਲਾਕਾ ਦੇਖੋ ਤੁਸੀਂ, ਬੜਾ ਸਕੂਨ ਮਿਲ ਰਿਹਾ ਦਿਲ ਨੂੰ। ਕੱਲ੍ਹ ਨੂੰ ਮਿੱਤਰੋ ਬਸ ਆਪਾਂ ਉਦੈਪੁਰ ਪਹੁੰਚ ਜਾਣਾ। ਤੇ ਉਧਰ ਪੁਰਾਣਾ ਝੋਪੜਾ ਪਾ ਰੱਖਿਆ ਕਿਸੇ ਨੇ, ਦੇਖੋ ਉਧਰ ਮੋਟਰਸਾਈਕਲਾਂ ਦੇ ਬੰਦੇ ਆ ਰਹੇ ਆ ਚੀਕਾਂ ਮਾਰਦੇ। ਚੈੱਕ ਕਰੋ ਮਾੜਾ ਜਿਹਾ ਮਿੱਤਰੋ ਵਿਊ। ਮੌਸਮ ਇੰਨਾ ਘੈਂਟ ਆ ਨਾ ਯਾਰ, ਇੱਧਰ ਦੇਖੋ ਧੁੱਪ ਵੀ ਉੱਤੇ ਆ, ਇੰਨਾ ਫੀਲ ਨਹੀਂ ਹੋ ਰਿਹਾ ਇੱਧਰ ਆ ਕੇ ਵੀ ਇੱਧਰ ਗਰਮੀ ਜ਼ਿਆਦਾ, ਉਧਰ ਟਿੱਬਿਆਂ ਬੰਨੀ ਗਰਮੀ ਬਾਹਲੀ ਸੀਗੀ। ਬਾਕੀ ਅਜੇ ਕਣਕਾਂ ਵੀ ਇੱਧਰ ਪੱਕਣ ਦੀ ਆ, ਸਮਝ ਲਓ ਕੋਈ ਮਹੀਨਾ ਕੁ ਲਊ, ਕੋਈ 10-15 ਦਿਨ ਨੂੰ ਐਂ ਜੇ ਆ। ਇੱਧਰ ਖੜਾ ਟਰੈਕਟਰ ਮਿੱਤਰੋ, ਚੱਲਦੇ ਆਪਾਂ ਅੱਗੇ, ਦੰਨੇ ਅੱਗੇ ਦੀ ਅਪਡੇਟ ਤੁਹਾਨੂੰ। 4 ਵਜੇ ਵਾਲਾ ਖਾਣਾ ਰੈਡੀ ਆ, ਭੁਜੀਆ, ਛੋਲੇ, ਗੰਢੇ, ਪਿਆਜ਼, ਮਤਲਬ ਨਿੰਬੂ, ਮਿਕਸ ਬਲਾਡ ਕਰ ਰਹੇ ਆ ਅੱਜ ਸਾਰਾ ਕੁਝ। ਦੇਖ ਲਓ, ਹਿਲਾ ਦੇ ਸਾਰੇ ਨੂੰ ਕਰਾਂ। ਜਦੋਂ ਆਪਾਂ ਬਾੜਮੇਰ ਸਾਈਡ ਤੋਂ ਆਉਣੇ ਆ ਜੀ, ਜਦੋਂ ਆਪਾਂ ਉਦੈਪੁਰ ਨੂੰ ਜਾਂਦੇ ਆ, ਇੱਥੇ ਦੋ ਸੁਰੰਗਾਂ ਆਉਂਦੀਆਂ ਜੀ। ਚੈੱਕ ਕਰੋ ਮਾੜਾ ਜਿਹਾ ਵਿਊ। ਇੱਧਰੋਂ ਪਰਲੀ ਸੁਰੰਗ ਚੋਂ ਟਰੱਕ ਆ ਗਿਆ, ਇੱਕ ਸੁਰੰਗ ਜਾਣ ਦੀ ਆ, ਇੱਕ ਆਉਣ ਦੀ ਆ। ਜਿਹੜੀ ਇੱਧਰਲੀ ਸੁਰੰਗ ਆ, ਇਹਦੇ ਵੀ ਆਪਾਂ ਜਾਵਾਂਗੇ ਟਰੈਕਟਰ ਲੈ ਕੇ। ਨਾ ਇਹ ਤਾਂ ਮਿੱਤਰੋ ਸਾਨੂੰ ਦੀਂਦ ਨਹੀਂ, ਥੋੜ੍ਹੀ ਕਾਫੀ ਦੂਰ ਖੜ੍ਹੇ ਆ, ਕਿਉਂਕਿ ਉੱਥੇ ਅੱਗੇ ਟਰੈਕਟਰ ਲੱਗਦਾ ਨੀਗਾ। ਟਰੈਕਟਰ ਸੀ ਉਹ ਪਾਸੇ ਦੂਰ ਰੋਕ ਕੇ ਆਏ ਮਾੜਾ ਜਿਹਾ। ਤੇ ਸੁਰੰਗਾਂ ਦੇਖਦੇ ਆ ਵੀ ਕਿੰਨੀ ਕੁ ਲੰਬਾਈ ਤੇ ਇਹ, ਕਿੰਨੇ ਕਿਲੋਮੀਟਰ ਤੱਕ ਆ, ਦਿਖਾਵਾਂਗੇ ਤੁਹਾਨੂੰ, ਵਿੱਚ ਵੀ ਵਿਊ ਐਡ ਕਰਾਂਗੇ। ਤੇ ਟਾਈਮ ਵੀ ਮਿੱਤਰੋ 5, 5:30 ਦੇ ਲੇਵੇ ਤੇ ਹੋ ਗਿਆ। ਵੈਦਰ ਚੈੱਕ ਕਰੋ ਬਸ ਐਸੇ, ਬਹੁਤ ਘੈਂਟ ਆ ਯਾਰ ਵਿਊ ਇੱਥੇ, ਕਿਆ ਬਾਤ ਨੇ।
ਨਜ਼ਾਰਾ ਆ ਗਿਆ ਮਿੱਤਰੋ, ਨਜ਼ਾਰਾ। Rajasthan ਚ ਹੀ ਨਜ਼ਾਰੇ ਬਾਈ ਯਾਰ। ਹੈ ਤਾਂ ਉਦੈਪੁਰ ਤੁਸੀਂ ਦੇਖੋ ਯਾਰ, ਬਹੁਤ ਘੈਂਟ ਬਲੌਗ ਆਉਣਗੇ ਆਪਣੇ, ਸਿਰਾ ਹੀ ਲਾ ਦਾਂਗੇ। ਬਸ ਤੁਸੀਂ ਸਬਸਕ੍ਰਾਈਬ ਤੇ ਸਪੋਰਟ ਕਰਨ ਵਾਲੇ ਬਣੋ, ਇੰਸਟਾ ਨੂੰ ਕਰ ਲਓ ਫੋਲੋ ਆਪਣੇ ਨਾਲੇ। ਦੰਨੇ ਅੱਗੇ ਦਾ ਅਪਡੇਟ ਤੁਹਾਨੂੰ ਮਿੱਤਰੋ, ਖਿੱਚ ਦੋ ਕੰਮ ਪੂਰਾ। ਦੇਖੋ। ਲਓ ਜੀ, ਅਸੀਂ ਪਹਿਲੀ ਟਰਨ ਐਂਟਰ ਹੁੰਨੇ ਆ। ਇਹ ਕਹਿੰਦੇ ਇੱਥੇ ਟਰਨਾਂ ਦੋ ਆਉਣਗੀਆਂ, ਦੇਖਦੇ ਆਪਾਂ ਕਿੰਨੇ ਕਿਲੋਮੀਟਰ ਤੱਕ। ਚੈੱਕ ਕਰੋ ਮਾੜਾ ਜਿਹਾ ਵਿਊ ਇਹਦਾ, ਛੋਟੀ ਜਿਹੀ ਹੈ ਤਾਂ ਯਾਰ। ਅੱਗੇ ਦੇਖਦੇ ਕਿੱਡੀ ਕੁ ਵੱਡੀ ਆਊਗੀ। ਇਹ ਕੋਈ ਜ਼ਿਆਦਾ ਵੱਡੀ ਨਹੀਂ ਬਣੀ ਹੋਈ। ਚਲੋ ਬਾਅਦ ਚ ਕਰੋ ਝੋਟੇ ਦੇ। ਲਓ ਜੀ, ਦੂਜੀ ਗੁਫਾ ਆ ਗਈ। ਇੱਥੇ ਵੀ ਦੋ ਬਣੀਆਂ ਹੋਈਆਂ ਇਹ, ਇੱਕ ਜਾਣ ਵਾਲੀ, ਇੱਕ ਆਉਣ ਵਾਲੀ। ਪਹਾੜ ਚੈੱਕ ਕਰੋ ਮਾੜਾ ਜਿਹਾ, ਕਿੱਡੇ ਕਿੱਡੇ ਪਹਾੜ ਆ ਇਹ। ਇਹਦੇ ਲਾਈਟਾਂ ਵੀ ਚੱਲਦੀਆਂ, ਇਹ ਸ਼ਾਇਦ ਵੱਡੀ ਜ਼ਿਆਦਾ ਉਹ ਤੋਂ। ਬਾਕੀ ਦੇਖਦੇ ਆ ਅੰਦਰ ਜਾ ਕੇ। ਚੈੱਕ ਕਰੋ ਮਾੜਾ ਜਿਹਾ ਮਿੱਤਰੋ, 60 12ਵਾਂ ਚ ਗੁਫਾ ਦੇ ਅੰਦਰ ਜਾਈਏ ਆਪਾਂ। ਪਹਿਲਾਂ ਟਿੱਬਿਆਂ 'ਚ ਲੈ ਕੇ ਗਏ, ਹੁਣ ਪਹਾੜੀ ਇਲਾਕੇ 'ਚ ਲੈ ਆਏ ਉਹਨੂੰ। ਇਹ ਝੋਟਾ ਕਿਤੇ ਦਬਦਾ ਕਹਿੰਦੇ। ਚੈੱਕ ਕਰੋ ਗੁਫਾ, ਆ ਕਿਆ ਬਾਤ ਆ। ਇਹਦਾ ਲਾਈਟਾਂ ਚੱਲਦੀਆਂ ਮਿੱਤਰੋ ਇਹ। ਦੇਖੋ ਅੰਦਰੋਂ ਐਸੀ ਹੁੰਦੀ ਹੈ ਇਹ। ਇਹ ਤਾਂ ਲਾਈਟਾਂ ਚੱਲਦੀਆਂ ਤਾਂ ਕਰਕੇ ਵਧੀਆ ਚਾਨਣ ਦਿੰਦਾ। ਚੈੱਕ ਕਰੋ ਮਾੜਾ ਜਿਹਾ। ਕਿਉਂ ਤੈਰ ਕੇ ਚੱਲਣਾ ਨਾ ਪਾਸੇ ਪਾਸੇ। ਲਓ ਜੀ, ਕਰਤੀ ਲਓ ਇਹ ਕਿਲੋ 500-700 ਕਿਲੋ ਦਾ 800-900 ਮੀਟਰ ਹੋਊਗੀ ਸਾਰੀ ਇਹ ਗੁਫਾ। ਚੈੱਕ ਕਰੋ ਮਾੜੀ। ਲਓ ਜੀ, ਸਾਹਮਣੇ ਹੈਗਾ ਆਪਣੇ HP ਦਾ ਪੰਪ ਤੇ ਇਧਰਲੀ ਸਾਈਡ ਹੈਗਾ ਉਦੈਪੁਰ। ਉਦੈਪੁਰ ਹੈਗਾ ਇੱਥੋਂ 45 ਕੁ ਕਿਲੋਮੀਟਰ। ਤੇ ਕੱਲ੍ਹ ਦਾ ਸਫ਼ਰ ਦੇਖਦੇ ਆਪਾਂ ਕਿੱਧਰ ਚੱਲਾਂਗੇ। ਤੇ ਇੱਥੇ ਰੁਕੇ ਆਂ ਜੀ ਅੱਜ। ਆਹ ਰੈਸਟੋਰੈਂਟ ਬਣਿਆ ਹੋਇਆ ਹੈਗਾ ਤੇ ਇੱਥੇ ਆਪਾਂ ਟਰੈਕਟਰ ਲਾ ਲਿਆ ਤੇ ਖਾਣਾ ਆਪਣਾ ਬਣੇਗਾ ਤੇ ਉਹ ਖਾਵਾਂਗੇ ਆਪਾਂ। ਤੇ ਬਾਕੀ ਤੁਹਾਨੂੰ ਅੱਜ ਦਾ ਬਲੌਗ ਆਪਣਾ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰ ਦਿਓ ਮਿੱਤਰੋ। ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਕਮੈਂਟਾਂ 'ਚ ਦੱਸ ਦਿਆ ਕਰੋ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ ਤੇ ਇੰਸਟਾ ਆਈਡੀ ਕਰ ਲਓ ਫੋਲੋ। ਮਿਲਦੇ ਆ ਕੱਲ੍ਹ ਨੂੰ ਨਵੇਂ ਸਫ਼ਰਾਂ ਤੇ। Bye bye.